ਅਬ ਗੁਰ ਰਾਮਦਾਸ ਕੋ ਮਿਲੀ ਵਡਾਈ। ਅਬ ਗੁਰ ਰਾਮਦਾਸ ਕੋ ਮਿਲੀ ਵਡਾਈ। ਤਾਤੇ ਅੰਗਦ ਅੰਗ ਸੰਗ ਭਇਓ ਸਾਇਰ, ਤਾਤੇ ਅੰਗਦ ਅੰਗ ਸੰਗ ਭਇਓ ਸਾਇਰ, ਤਿਨ ਸ਼ਬਦ ਸੁਰਤ ਕੀ ਨੀਵ ਰਖਾਈ, ਤਿਨ ਸ਼ਬਦ ਸੁਰਤ ਕੀ ਨੀਵ ਰਖਾਈ। ਅਬ ਗੁਰ ਰਾਮਦਾਸ ਕੋ ਮਿਲੀ ਵਡਾਈ। ਅਬ ਗੁਰ ਰਾਮਦਾਸ ਕੋ ਮਿਲੀ ਵਡਾਈ। ਸੋਢੀ ਸ੍ਰਿਸ਼ਟ ਸਕਲ ਤਾਰਨ ਕੋ, ਸੋਢੀ ਸ੍ਰਿਸ਼ਟ ਸਕਲ ਤਾਰਨ ਕੋ, ਅਬ ਗੁਰ ਰਾਮਦਾਸ ਕੋ ਮਿਲੀ ਵਡਾਈ। ਅਬ ਗੁਰ ਰਾਮਦਾਸ ਕੋ ਮਿਲੀ ਵਡਾਈ। ਗੁਰ ਅਮਰਦਾਸ ਕੀ ਅਕਥ ਕਥਾ ਹੈ,
ਅਮਰਦਾਸ ਕੀ ਅਕਥ ਕਥਾ ਹੈ।
ਗੁਰ ਅਮਰਦਾਸ ਕੀ ਅਕਥ ਕਥਾ ਹੈ।
ਗੁਰ ਅਮਰਦਾਸ ਕੀ ਅਕਥ ਕਥਾ ਹੈ।
ਇੱਕ ਜੀ ਕਛ ਕਹੀ ਨ ਜਾਈ,
ਇੱਕ
ਇੱਕ ਜੀ ਕਛ ਕਹੀ ਨ ਜਾਈ। ਅਬ ਗੁਰ ਰਾਮਦਾਸ ਕੋ ਮਿਲੀ ਵਡਾਈ। ਅਬ ਗੁਰ ਰਾਮਦਾਸ ਕੋ ਮਿਲੀ ਵਡਾਈ। ਸੋਢੀ ਸ੍ਰਿਸ਼ਟ ਸਕਲ ਤਾਰਨ ਕੋ, ਸੋਢੀ ਸਿਸ਼ਟ ਸਕਲ ਤਾਰਣ ਕੋ, ਅਬ ਗੁਰ ਰਾਮਦਾਸ ਕੋ ਮਿਲੀ ਬੜਾਈ। ਅਬ ਗੁਰ ਰਾਮਦਾਸ ਕੋ ਮਿਲੀ ਬੜਾਈ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ,
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ,
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ,
ਧੰਨ ਗੁਰੂ ਰਾਮਦਾਸ,
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੇਵਾ ਗੁਰਦੇਵ ਦੀ ਕਰਦੇ ਨੇ ਭਾਗਾਂ ਵਾਲੇ, ਸੇਵਾ ਗੁਰਦੇਵ ਦੀ ਕਰਦੇ ਨੇ ਭਾਗਾਂ ਵਾਲੇ। ਸੇਵਾ ਗੁਰਦੇਵ ਦੀ
ਕਰਦੇ ਨੇ ਭਾਗਾਂ ਵਾਲੇ,
ਸੇਵਾ ਗੁਰਦੇਵ ਦੀ ਕਰਦੇ ਨੇ
ਭਾਗਾਂ ਵਾਲੇ।
ਇਹ ਜੋ ਸੇਵਾ ਦਾ ਮਹਾਨ ਕੁੰਭ, ਇਹ ਪਾਵਨ ਸਥਾਨ ਦੀ ਸੇਵਾ ਚੱਲ ਰਹੀ ਹੈ, ਉਹਦੇ ਵਾਸਤੇ ਬੇਨਤੀ ਹੈ ਕਿ ਵੱਧ ਚੜ੍ਹ ਕੇ ਦਿਲ ਖੋਲ੍ਹ ਕੇ ਇਹ ਸੇਵਾ ਦੇ ਮਹਾਨ ਕੁੰਭ 'ਚ ਆਪ ਜੀ ਨੇ ਹਿੱਸਾ ਪਾਉਣਾ। ਸਰਵਣ ਕੀਤਾ ਮੁਕਤ ਭੁਗਤ ਜੁਗਤ ਤੇਰੀ ਸੇਵਾ। ਜੇ ਬੰਧਨਾਂ ਤੋਂ ਮੁਕਤੀ ਚਾਹੁੰਦੇ ਆ, ਭੋਗਣ ਵਾਲੇ ਪਦਾਰਥ ਚਾਹੁੰਦੇ ਆ ਤੇ ਜ਼ਿੰਦਗੀ ਜਿਉਣ ਦਾ ਤਰੀਕਾ ਜੁਗਤੀ ਚਾਹੁੰਦੇ ਆ, ਤੇ ਉਹ ਸੇਵਾ ਤੋਂ ਮਿਲਣਾ। ਸੇਵਾ ਕਰਕੇ ਸਾਰਾ ਕੁਝ ਪ੍ਰਾਪਤ ਹੋਣਾ, ਪਰ ਸੇਵਾ ਕਰਦਾ ਕੌਣ ਹੈ? ਜਿੱਥੇ ਆਪ ਉਹ ਕਿਰਪਾ ਕਰਦਾ, ਜਿਸ ਤੋਂ ਆਪ ਕਰਾਏ। ਬਸ ਉਹਦੇ ਚਰਨਾਂ 'ਚ ਬੇਨਤੀ ਕਰਿਆ ਕਰੀਏ, ਪਾਤਸ਼ਾਹ ਮੈਨੂੰ ਆਪ ਸੋਝੀ ਦੇ ਕੇ, ਬਲ ਦੇ ਕੇ, ਤਾਕਤ ਦੇ ਕੇ ਮੇਰੇ ਤੋਂ ਆਪ ਸੇਵਾ ਲੈ ਲਓ। ਸੇਵਾ ਗੁਰਦੇਵ ਦੀ ਕਰਦੇ ਨੇ ਭਾਗਾਂ ਵਾਲੇ, ਸੇਵਾ ਗੁਰਦੇਵ
ਦੀ ਕਰਦੇ ਨੇ ਭਾਗਾਂ ਵਾਲੇ,
ਕਰਦੇ ਨੇ ਭਾਗਾਂ ਵਾਲੇ, ਕਰਦੇ ਨੇ ਭਾਗਾਂ ਵਾਲੇ, ਕਰਦੇ ਨੇ ਭਾਗਾਂ ਵਾਲੇ,
ਕਰਦੇ ਨੇ ਭਾਗਾਂ ਵਾਲੇ,
ਕਰਦੇ ਨਸੀਬਾਂ ਵਾਲੇ, ਕਰਦੇ ਨਸੀਬਾਂ ਵਾਲੇ, ਨਸੀਬਾਂ ਵਾਲੇ, ਨਸੀਬਾਂ ਵਾਲੇ।
ਕਰਦੇ
ਸੇਵਾ ਗੁਰਦੇਵ ਦੀ ਕਰਦੇ ਨੇ ਭਾਗਾਂ ਵਾਲੇ। ਸੇਵਾ ਗੁਰਦੇਵ ਦੀ ਕਰਦੇ ਨੇ ਭਾਗਾਂ ਵਾਲੇ। ਸੇਵਾ ਗੁਰਦੇਵ ਦੀ
ਕਰਦੇ ਨੇ ਭਾਗਾਂ ਵਾਲੇ। ਸੇਵਾ ਗੁਰਦੇਵ ਦੀ ਕਰਦੇ ਨੇ ਭਾਗਾਂ ਵਾਲੇ।
ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਸਾਗਰ ਤਰਿਆ ਸਾਧੂ ਸੰਗੇ, ਸਾਗਰ ਤਰਿਆ ਸਾਧੂ ਸੰਗੇ। ਨਿਰਭਉ ਨਾਮ ਜਪੋ ਹਰ ਰੰਗੇ। ਪਰ ਧਨ ਦੋਖ ਕਿਛ ਪਾਪ ਨਾ ਫੇੜੇ, ਜਮ ਜੰਦਾਰ ਨ ਆਵੈ ਨੇੜੇ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸਰਣਾਈ। ਸੇਵਾ ਗੁਰਦੇਵ ਦੀ ਕਰਦੇ ਨੇ ਭਾਗਾਂ ਵਾਲੇ। ਸੇਵਾ ਗੁਰਦੇਵ ਦੀ ਕਰਦੇ ਨੇ ਭਾਗਾਂ ਵਾਲੇ। ਸੇਵਾ ਗੁਰਦੇਵ ਦੀ
ਕਰਦੇ ਨੇ ਭਾਗਾਂ ਵਾਲੇ।
ਸੇਵਾ ਗੁਰਦੇਵ ਦੀ ਕਰਦੇ ਨੇ ਭਾਗਾਂ ਵਾਲੇ। ਕਰਦੇ ਨਸੀਬਾਂ ਵਾਲੇ, ਕਰਦੇ ਨਸੀਬਾਂ ਵਾਲੇ, ਨਸੀਬਾਂ ਵਾਲੇ,
ਕਰਦੇ ਨਸੀਬਾਂ ਵਾਲੇ,
ਕਰਦੇ ਨਸੀਬਾਂ ਵਾਲੇ, ਕਰਦੇ ਨਸੀਬਾਂ ਵਾਲੇ,
ਨਸੀਬਾਂ ਵਾਲੇ, ਕਰਦੇ ਨਸੀਬਾਂ ਵਾਲੇ।
ਸੇਵਾ ਗੁਰਦੇਵ ਦੀ ਕਰਦੇ ਨੇ ਭਾਗਾਂ ਵਾਲੇ। ਸੇਵਾ ਗੁਰਦੇਵ ਦੀ ਕਰਦੇ ਨੇ ਭਾਗਾਂ ਵਾਲੇ। ਸੇਵਾ ਗੁਰਦੇਵ ਦੀ ਕਰਦੇ ਨੇ ਭਾਗਾਂ ਵਾਲੇ।
ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਕਰੋੜਾਂ ਅਪਰਾਧ ਗੁਰਦੇਵ ਦੀ ਸੇਵਾ ਨਾਲ ਮਿਟ ਜਾਂਦੇ ਨੇ। ਜਿਵੇਂ ਲੱਖਾਂ ਮਣ ਲੱਕੜ ਨੂੰ ਸਾੜਨ ਵਾਸਤੇ ਲੱਖਾਂ ਮਣ ਅੱਗ ਨਹੀਂ ਚਾਹੀਦੀ, ਇੱਕ ਚੰਗਿਆੜੀ ਬੜੀ ਹੁੰਦੀ ਹੈ, ਉਵੇਂ ਸਾਡੇ ਕਰੋੜਾਂ ਅਪਰਾਧ ਹੋਣ, ਸੇਵਾ ਕਰਕੇ ਮਿਟ ਸਕਦੇ ਨੇ, ਗੁਰਦੇਵ ਦੀ ਸੇਵਾ। ਸਤਿਗੁਰੂ ਪਾਤਸ਼ਾਹ ਜੀ ਨੇ ਰਹਿਮਤ ਕੀਤੀ ਹੈ, ਜੋ ਇਹ ਸੇਵਾ ਦਾ ਮਹਾਨ ਕੁੰਭ ਚੱਲ ਰਿਹਾ ਹੈ, ਬਾਬਾ ਜੀ ਦਾ ਸਥਾਨ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦਾ ਸਥਾਨ, ਬਾਬਾ ਕੁੰਦਨ ਸਿੰਘ ਜੀ, ਉਹਨਾਂ ਦੀ ਮਹਿਮਾ ਜੋ ਉੱਥੇ ਗਾਇਨ ਹੁੰਦੀ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ। ਕਿਉਂਕਿ ਜਿਵੇਂ ਭਾਈ ਸਾਹਿਬ ਨੇ ਪਹਿਲਾਂ ਵੀ ਦੱਸਿਆ ਕਿ ਸਾਡਾ ਇਸ ਘਰ ਨਾਲ ਸ਼ੁਰੂ ਤੋਂ ਹੀ ਪਿਆਰ ਹੈ, ਮਾਂ ਪਿਓ ਨੇ ਪਹਿਲਾਂ ਤੋਂ ਇਸ ਘਰ ਨਾਲ ਜੋੜਿਆ ਹੈ, ਨਾਨਕਸਰ ਤੋਂ, ਕਲੇਰਾਂ ਤੋਂ ਲੈ ਕੇ। ਔਰ ਮੈਂ ਕਿਉਂਕਿ ਇੱਥੇ ਹੁਣ ਆਏ ਨੂੰ ਤੀਹ ਸਾਲ ਹੋ ਗਏ, ਪਰ ਕਦੀ ਵੀ ਬਰਸੀ ਤੇ ਉੱਥੇ ਜਾਣ ਦਾ ਸਬੱਬ ਨਹੀਂ ਬਣਿਆ, ਭਾਵੇਂ ਕੋਈ ਐਮਰਜੈਂਸੀ ਸੀ, ਪਰ ਫਿਰ ਵੀ ਮੈਂ ਤਕਰੀਬਨ ਉੱਨੀ ਸਾਲ ਬਾਅਦ ਬਾਬਾ ਨੰਦ ਸਿੰਘ ਜੀ ਦੀ ਬਰਸੀ ਤੇ ਮੈਂ ਦਰਸ਼ਨ ਕੀਤੇ ਨੇ ਹੁਣ ਇਸ ਸਾਲ, ਇੰਨੇ ਸਾਲਾਂ ਬਾਅਦ। ਔਰ ਬਹੁਤ ਵੱਡਾ ਬਦਲਾਵ ਦੇਖਿਆ ਉੱਥੇ, ਜੋ ਸਾਰੇ ਮੌਜੂਦਾ ਮਹਾਂਪੁਰਸ਼ਾਂ ਦੇ ਦਰਸ਼ਨ ਹੋਏ, ਵਿਚਾਰ ਵਟਾਂਦਰਾ ਥੋੜ੍ਹੇ ਮਿੰਟ ਹੋਇਆ ਜਿੰਨਾ ਕੁ ਸਮਾਂ ਸੀ, ਪਰ ਮੈਂ ਦੇਖਿਆ ਕਿਉਂਕਿ ਇੰਨਾ ਸਾਲਾਂ ਬਾਅਦ ਜਾਈਦਾ ਜ਼ਰੂਰ ਹੈ, ਹਰ ਸਾਲ ਜਦੋਂ ਵੀ ਜਾਈਦਾ ਦਰਸ਼ਨ ਕਰਕੇ ਉੱਥੇ ਆਈਦੇ, ਪਰ ਬਰਸੀ ਦੇ ਉੱਪਰ ਇੰਨੇ ਸਾਲਾਂ ਬਾਅਦ ਦਰਸ਼ਨ ਹੋਏ ਨੇ। ਸੰਗਤ ਦਾ ਸਮੁੰਦਰ, ਤੇ ਉਸ ਤੋਂ ਬਾਅਦ ਅਨੇਕਾਂ ਹੀ ਹੋਰ ਬਿਲਡਿੰਗਾਂ ਉੱਥੇ ਬਣ ਗਈਆਂ, ਜਿੱਥੇ ਕਿਸੇ ਵੇਲੇ ਟਰਾਲੀਆਂ ਖੜ੍ਹਦੀਆਂ ਸੀ, ਟਰੱਕ ਖੜ੍ਹਦੇ ਸੀ, ਹੋਰ ਸੰਗਤ ਤੰਬੂ ਲੱਗਦੇ ਸੀ, ਉੱਥੇ ਅਨੇਕਾਂ ਹੀ ਬਿਲਡਿੰਗਾਂ ਬਣੀਆਂ ਹੋਈਆਂ। ਤੇ ਆਪ ਜੀ ਭਲੀ ਭਾਂਤ ਜਾਣਦੇ ਹੋ ਵੀ ਇਹ ਸਾਰਾ ਕੁਝ ਇੰਨੇ ਵੱਡੇ ਜਿਹੜੇ ਉੱਥੇ ਅਸਥਾਨ, ਇੰਨਾ ਕੁਝ ਬਣ ਰਿਹਾ, ਸੇਵਾਵਾਂ ਚੱਲ ਰਹੀਆਂ ਨੇ। ਇਹ ਜਿਵੇਂ ਧਾਰਨਾ ਪੜ੍ਹਦੇ ਹੁੰਦੇ ਨੇ, ਕਹਿੰਦੇ ਸਾਧੂ ਦੀ ਕਮਾਈ ਬੋਲਦੀ, ਇਹ ਵਾਕਈ ਸਾਧੂਆਂ ਦੀ ਕਮਾਈ ਬੋਲਦੀ ਹੈ। ਉਹਨਾਂ ਦੀ ਕੀਤੀ ਹੋਈ ਕਮਾਈ ਸਦਕਾ ਹੀ ਅੱਜ ਉੱਥੇ ਲਹਿਰਾਂ ਬਹਿਰਾਂ ਨੇ, ਸੰਗਤ ਜੁੜਦੀ ਹੈ, ਨਾਮ ਬਾਣੀ ਨਾਲ, ਸਿਮਰਨ ਦੇ ਨਾਲ ਆਪਣਾ ਜਨਮ ਸਫਲਾ ਕਰਦੀ ਹੈ। ਇਹ ਸੇਵਾ ਦੇ ਕੁੰਭ ਜਿਹੜੇ ਉੱਥੇ ਚੱਲਦੇ ਰਹਿੰਦੇ ਨੇ, ਉਸੇ ਦਾ ਹੀ ਇੱਕ ਅੰਸ਼ ਜਿਹੜਾ ਇੱਥੇ ਹੈ। ਸੋ ਹੱਥ ਜੋੜ ਪੁਰਜੋਰ ਅਪੀਲ ਬੇਨਤੀ ਹੈ ਕਿ ਆਪ ਜੀ ਵੱਧ ਚੜ੍ਹ ਕੇ ਖੁੱਲ੍ਹੇ ਦਿਲ ਦੇ ਨਾਲ ਇਸ ਸੇਵਾ ਦੇ ਕੁੰਭ ਵਿੱਚ ਹਿੱਸਾ ਪਾ ਕੇ ਆਪਣੀਆਂ ਕਿਰਤ ਕਮਾਈਆਂ ਨੂੰ ਸਫਲਿਆ ਕਰੋ। ਦਾਸ ਦਾ ਜੱਥਾ ਆਪਣੇ ਆਪ ਨੂੰ ਬੜੇ ਹੀ ਵਡਭਾਗੀ ਸਮਝਦੇ ਹਾਂ। ਜਦੋਂ ਵੀ ਸਮਾਂ ਮਿਲਦਾ ਚਾਅ ਨਾਲ ਆਈਦਾ। ਇਹ ਨਹੀਂ ਹੁਣ ਤਕਰੀਬਨ ਅਸੀਂ ਜਦੋਂ ਵੀ ਆਉਂਦੇ ਹਾਂ ਤੇ ਕੀਰਤਨ ਕਰਕੇ ਮੁੜ ਵੀ ਜਾਈਦਾ, ਕਿਉਂਕਿ ਅਗਲੇ ਦਿਨ ਕੰਮ ਤੇ ਜਾਣਾ ਹੁੰਦਾ। ਸੋ ਤਕਰੀਬਨ ਦਸ ਗਿਆਰਾਂ ਘੰਟੇ ਦਾ ਇਹ ਟੂਰ ਬਣ ਜਾਂਦਾ, ਪਰ ਮਨ ਵਿੱਚ ਕਦੇ ਵੀ ਥਕੇਵਾਂ ਜਾਂ ਕੋਈ ਉਕਾਟ ਨਹੀਂ ਆਈ ਵੀ ਕਿਵੇਂ ਜਾਣਾ, ਕਿਵੇਂ ਔਖੇ ਹੋਵਾਂਗੇ। ਜਦੋਂ ਵੀ ਇੱਥੇ ਪ੍ਰੋਗਰਾਮ ਬਣਦਾ, ਕੋਈ ਇੱਕ ਅੰਦਰ ਅਨੋਖਾ ਚਾਅ ਜਿਹਾ ਪੈਦਾ ਹੋ ਜਾਂਦਾ। ਇਹ ਬਾਬਾ ਜੀ ਦੀ ਆਪਣੀ ਖਿੱਚ ਹੈ, ਪਿਆਰ ਹੈ ਆਪ ਸੰਗਤ ਦਾ, ਇੱਥੋਂ ਦੇ ਸੇਵਾਦਾਰਾਂ ਪ੍ਰਬੰਧਕਾਂ ਦਾ, ਜੋ ਪਿਆਰ ਦਿੰਦੇ ਨੇ ਉਹਦੇ ਸਦਕਾ ਦਰਸ਼ਨ ਕਰਨ ਆ ਜਾਈਦਾ ਆਪ ਜੀ ਦੇ। ਸੋ ਜਿੰਨੀ ਕੁ ਸੇਵਾ ਜਿਸ ਤਰ੍ਹਾਂ ਵੀ ਹੋਈ ਹੈ ਕੀਰਤਨ ਕਰਦਿਆਂ, ਆਪ ਜੀ ਨੇ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਆਓ ਹੁਣ ਪੌੜੀ ਪੜਾਂਗੇ ਤੇ ਫਿਰ ਸਮਾਪਤੀ ਹੈ। ਸੰਤ ਜਨਾ ਮਿਲ ਹਰ ਜਸ ਗਾਇਓ,
ਕੋਟ ਜਨਮ ਕੇ ਦੂਖ ਗਵਾਇਓ।
ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ।
ਧਿਆਇਓ। ਪਾਈ।